ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਰਮੀ ਰਹਿਤ ਜਾਨਵਰ ਵਿਖਾਉਣੇ ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕੋਈ ਇਹਨਾਂ ਦੇ ਵਿੱਚੋਂ HF ਨਸਲ ਦੀ ਜਾਤ ਵਾਲੀ ਵੈੜ ਕੋਈ ਵੀ ਨਹੀਂ, ਤੇ ਜਿਹਨੇ HF ਨਸਲ ਦੀ ਵੈੜ ਵੇਖਣੀ ਉਹ ਤਾਂ ਵੀਡੀਓ ਨਾ ਹੀ ਵੇਖੇ। ਜਿਹਨੇ ਗਰਮੀ ਰਹਿਤ ਜਾਨਵਰ ਲੈਣਾ, ਮਤਲਬ ਦੁੱਧ ਮੱਝਾਂ ਵਰਗਾ ਹੋਵੇ, ਉਹ ਵੀਡੀਓ ਵੇਖ ਲਓ। ਚਾਰ ਨਗ ਆ, ਜਾਇਜ਼ ਜੇ ਮੁੱਲ ਹੋਣਗੇ। ਨਗ ਤਾਂ ਵੱਧ ਸੀ ਪਰ ਸੇਲ ਹੋ ਗਏ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦੀ।
9876624531 ਬਾਈ।
ਚਾਰ ਜਾਨਵਰ।
ਹਾਂ ਵੀਰੇ, ਸੁਬਾਹ ਸੀਗੇ ਆਪਣੇ ਕੋਲ 6-7 ਨਗ, ਕੋਈ ਦੂਜੇ ਉਹ ਸੇਲ ਹੋ ਗਏ ਤੇ ਹੁਣ ਚਾਰ ਰਹਿ ਗਏ ਆ।
ਕਿੰਨਵਾਂ ਸੂਆ?
ਇਹ ਵੀਰੇ ਦੂਜੇ ਸੂਏ ਦੱਸਿਆ ਮਾਲਕਾਂ ਨੇ, ਜਿਹਨੇ ਲੈਣੀ ਆ ਉਹ ਭਲਾ ਤੀਜਾ ਮੰਨ ਕੇ ਆ ਜੇ ਬਈ, ਇੱਕ ਸੂਏ ਨਾਲ ਕੋਈ ਫਰਕ ਨਹੀਂ ਪੈਂਦਾਗਾ।
ਸਮਾਂ?
ਸਮਾਂ ਬਸ ਵੀ 2-3 ਦਿਨ ਲਊ, ਤਿਆਰ ਹੀ ਆ, ਲੇਵਾ ਫੁੱਲ ਹੀ ਕਰੀ ਫਿਰਦੀ ਆ, ਭਲਾ ਸੂ ਪਏ ਤਾਂ ਵੀ ਕੋਈ ਚੱਕਰ ਨਹੀਂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ 18-20 ਲੀਟਰ ਨਾਰਮਲ ਹੀ ਆ, ਵਜਨ ਵਾਲੀ ਆ, ਕੱਦ ਵਾਲੀ ਵੈੜ।
ਕਿਹੜੀ ਹੈ ਬਾਹਰ ਨੂੰ? ਦੋਸਤੋ, ਦੂਜੇ ਸੂਏ ਸੂੰਦੀ ਆ, ਸੀਲ ਸਾਊ ਪੂਰੀ ਆ, ਭਾਵੇਂ ਕੋਈ ਤੀਜਾ ਮੰਨ ਲੇ, ਉਹ ਤੁਹਾਨੂੰ ਵੀ ਪਤਾ ਇੱਕ ਸੂਏ ਨਾਲ ਨਾ ਤਾਂ ਇਹ ਬੁੱਢੀ ਬਣਨ ਲੱਗੀ ਆ, ਤੇ ਜੇ ਇਹਨੂੰ ਖੀਰੀ ਕਹਿ ਦਿਓਗੇ ਤੇ ਨਾ ਹੀ ਇਹ ਖੀਰੀ ਬਣਨ ਲੱਗੀ ਆ, ਕਿਉਂਕਿ ਉਹ ਵੀ ਦਿਸੀ ਜਾਂਦੀ ਆ, ਖੀਰੀ ਹੈ ਨਹੀਂ ਇਹ, ਤੇ ਨਾ ਹੀ ਇੱਕ ਸੂਏ ਨਾਲ ਬੁੱਢੀ ਬਣਨ ਲੱਗੀ ਆ।
ਠੰਡੀ ਸੀਲ ਫੁੱਲ ਆ ਬਈ,
ਦੂਜਾ ਸੂਆ, ਕੋਈ ਵੀ ਤੀਜਾ ਸੂਆ ਮੰਨ ਕੇ ਭੈਣ ਭਰਾ ਸੌਦਾ ਕਰ ਲੇ, 18 20 18 20 ਦੁੱਧ ਪਿਆ ਜੂ। ਹਾਂ, ਉਸ ਤੋਂ
ਚਾਰੂ ਚੂਰੂ ਫੁੱਲ ਆ ਸਾਰੇ ਨਗ।
ਚਾਰੂ ਚੂਰੂ ਬਹੁਤ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤੇ ਵਜਨ ਵੀ ਫੁੱਲ ਹੀ ਆ, ਪੂਰੀ ਭਾਰੀ ਫੁੱਲ ਜਾਨ ਵਾਲੀ। ਦੂਜਾ ਮੰਨ ਲਓ, ਤੀਜਾ ਸੂਆ ਮੰਨ ਲਓ, ਚੰਗੇ ਦੁੱਧ ਵਾਲੀ ਵੱਛੀ, ਮੱਝਾਂ ਵਰਗਾ ਦੁੱਧ ਪਿਆ ਜੂ। ਗੁਲਾਬੀ ਥਣ ਆ, ਰੋਕ ਲਾ ਜਿਹਨੇ, ਮੋਟਾ ਮੋਟਾ ਥਣ, ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਠੰਡੀ ਆਈ ਆ ਭਲਾ ਇੱਥੇ ਬਈ ਬਹਿ ਜਾ।
ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਖੁਰਨੀ ਤੇ ਚੋਲੋ ਤੇ ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਚਵਾਈ ਲਾ ਲਿਓ, ਪੂਰੀ ਸੀਲ ਹੈ। ਤੇ ਦੋਵਾਂ ਵਹਿੜਾਂ ਜਿੰਨਾ ਵਜਨ ਆ ਕੱਲੀ ਜੀ। ਜਾਇਜ਼ ਜਿਹਾ ਮੁੱਲ ਜਸ਼ਨੇ।
ਮੁੱਲ ਜਿੰਨਾ ਮਰਜ਼ੀ ਕਰ ਲਈ ਵੀਰੇ, 67,000 ਦੇ ਦਾਂਗੇ।
ਕਮਾਲ ਆ, ਜਮਾਂ ਜਾਇਜ਼ ਡਿਮਾਂਡ 67,000 ਦੀ ਵੀਰ ਕਹਿੰਦਾ ਦੇ ਦਿਆਂਗੇ।
ਦੁੱਧ ਮੱਝ ਵਰਗੀ ਹੋਣਾ, ਮੱਝ ਦੇ ਹਿਸਾਬ ਨਾਲ ਮੁੱਲ ਵੇਖ ਲਾ ਬਈ, ਅੱਧ ਵੀ ਨਹੀਂ ਆ।
ਜਾਇਜ਼ ਹੀ ਮੁੱਲ ਆ 67,000। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਗਰਮੀ ਰਹਿਤ ਵੱਛੀ ਲੈਣੀ ਆ, ਦੁੱਧ 16 17 ਖੁੱਲਾ ਪਿਆ ਜੂ। ਹਵਾਨਾ ਹੀ ਦੱਸਦਾ, ਪੂਰਾ ਵੱਡਾ ਡਬਲ ਹਵਾਨਾ, ਹੋ ਸਕਦਾ ਵੱਧ ਪਿਆ ਜੇ, ਤੇ ਜੇ ਨਾ ਕਰੋਗੇ ਸੇਵਾ ਘੱਟ ਪਿਆ ਜੂਗੀ, ਉਹ ਤੁਹਾਡੀ ਸੇਵਾ ਹੈ। ਵੱਧ ਦਾਣਾ ਦਾ ਆਪਾਂ ਪਾ ਲਓਗੇ, ਹੋ ਸਕਦਾ 2 ਕਿਲੋ ਵੱਧ ਪਿਆ ਜੇ, ਨਹੀਂ 16 17 ਤਾਂ ਨਾਰਮਲ ਹੀ ਵੈੜ ਨੇ ਦੁੱਧ ਦੇ ਦੇਣਾ। ਬਾਕੀ ਜੇ ਇੰਨੀ ਵਜਨ ਵਾਲੀ 16 17 ਦੁੱਧ ਨਹੀਂ ਦਿੰਦੀ, ਫਿਰ ਤੁਹਾਨੂੰ ਵੀ ਪਤਾ ਦੇਣਾ ਵੀ ਕਿਹੜੀ ਨੇ। ਆ ਕੇ ਵੇਖੋਗੇ, ਹੋ ਸਕਦਾ ਵੀਡੀਓ 'ਚ ਤੁਹਾਨੂੰ ਘੱਟ ਰਾਜੀ ਲੱਗਦੀ ਹੋਵੇ, ਪਰ ਵਜਨ ਦੀ ਫੁੱਲ ਗਾਰੰਟੀ ਹੈ। ਪੂਰੀ ਭਾਰੀ ਜਾਨ ਵਾਲੀ ਵੱਛੀ, ਦੋਵਾਂ ਵਹਿੜਾਂ ਜਿੰਨਾ ਕੱਲੀ ਜੀ ਵਜਨ ਆ।
ਸੀਲ ਸਾਊ ਫੁੱਲ ਹੈ, ਠੋਸ ਨਿੱਗਰ ਹਵਾਨਾ, ਮੋਟਾ ਮੋਟਾ ਥਾਣ ਹੈ, ਮੱਝ ਵਰਗਾ ਦੁੱਧ ਹੋਊ। 67,000 ਜਾਇਜ਼ ਮੁੱਲ ਆ, ਸੀਲ ਸਾਊ ਫੁੱਲ ਹੈ, ਥੋੜਾ ਘਣਾ ਮਾਨ ਤਾਨ ਛੋੜ ਛੱਪਾ ਹੋ ਜੂ। ਸੀਲ ਸਾਊ ਪੂਰੀ, ਅਗਾੜੀ ਵੀ ਭਾਰੀ ਆ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਜਮਾਂ ਜਾਇਜ਼ ਜਿਹਾ ਮੁੱਲ ਹੈ, ਫਿਰ ਵੀ ਮਾਨ ਤਾਨ ਹੋ ਜੂ। 2 ਨੰਬਰ ਤੇ ਆ ਜਾਣੇ।
ਇਹ ਦੂਜੇ ਸੂਏ ਸੂੰਦੀ ਆ ਬਈ ਵੈੜ ਰੀਜਨਲ, ਦਿਨ ਕੱਢਦੀ ਆ ਵੀਰੇ 4-5।
ਦੁੱਧ ਬਾਅਦ
ਦੁੱਧ ਚਵਾ ਦੂ ਵੀਰੇ 18-20 ਲੀਟਰ ਇਹ ਚਵਾ ਦੂ। ਕੱਦ ਕਾਠ ਹਲਿਆ ਵੀਰੇ, ਜਰਸੀ ਆ ਗਈ ਕਾਫੀ ਕਲਰ, ਲੋਕਲ ਆ ਇੱਧਰ।
ਜਾਇਜ਼ ਜਿਹਾ ਮੁੱਲ।
ਜੈ ਜਿਹੜਾ ਵੀਰੇ 70,000 ਚ ਮਾਨ ਕਰ ਦਾਂਗੇ ਅੱਜ।
ਕੱਢ ਬਾਹਰ ਨੂੰ। ਦਿਨ 4-5 ਲੈ ਜੂ, 18 20 18 20 ਇੱਕ ਨੰਬਰ ਦੁੱਧ ਪਿਆ ਜੂ, 18 20 18 20 2 ਨੰਬਰ ਦੁੱਧ ਪਿਆ ਜੂ। ਜਿਹੜੀ ਚੰਗੀ ਲੱਗਦੀ ਆ ਉਹ ਲੈ ਲਓ, ਇੱਕ ਨੰਬਰ ਚੰਗੀ ਲੱਗਦੀ ਹੈ ਤੇ ਇੱਕ ਨੰਬਰ ਲੈ ਲਓ। ਜੇ ਕਿਸੇ ਨੂੰ 2 ਨੰਬਰ ਚੰਗੀ ਲੱਗਦੀ ਆ ਤੇ ਅਗਲਾ 2 ਨੰਬਰ ਲੈ ਸਕਦਾ। ਪਰ ਇੱਕ ਨੰਬਰ ਰਾਜੀ ਬਹੁਤ ਆ, ਜੇ ਸੂਆ ਉਹਦਾ ਇੱਕ ਵੱਧ ਤੇ ਰਾਜੀ ਵੀ ਬਹੁਤ ਆ। ਫਿਰ ਆਹ ਰੀਜਨ ਵਾਲੀ ਦੂਜਾ ਸੂਆ, ਦਿਨ 4-5 ਲੈ ਜੂਗੀ। ਜਰਸੀ ਦੇ ਟੱਚ ਦੀ ਆ, ਕੱਦ ਪੂਰਾ ਹੀ ਆ, ਵਜਨ ਵੁਜਨ ਇਹਦੇ 'ਚ ਵੀ ਚੰਗਾ, ਪਰ ਇੱਕ ਨੰਬਰ ਬਾਹਲੀ ਜ਼ਿਆਦੇ ਰਾਜੀ ਆ। ਐ ਨਹੀਂਗਾ ਕਿ ਇਹ ਮਰੀ ਹੰਬੀ ਜੀ ਆ, ਵਜਨ ਵਾਲੀ ਇਹ ਵੀ ਆ, ਪਰ ਉਹ ਥੋੜੇ ਉਹਦੇ 'ਚ ਜ਼ਿਆਦਾ ਹੀ ਵਜਨ ਸੀਗਾ। ਹਵਾਨਾ ਪੂਰਾ ਸੋਹਣਾ, ਫਾੜੀ ਵਾਲਾ ਲੇਵਾ, ਗੁਲਾਬੀ ਥਾਣ। 70,000 ਚੋਂ ਮਾਨਤਾਨ ਹੋ ਜੂ, ਉਹਦਾ 67 ਚੋਂ ਮਾਨਤਾਨ ਹੋ ਜੂ। ਜਿਹੜਾ ਕੋਈ ਜੋੜਾ ਲੈ ਜੂ 1000 1200 ਵੱਧ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਗੁਲਾਬੀ ਥਾਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਫੋਰ ਸ਼ਾਂਕ ਭੂਰਾ ਵੀ ਨਹੀਂ। ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ, ਜੇ ਕਿਸੇ ਨੇ ਡੱਬੀ ਵੈੜ ਲੈਣੀ ਆ ਤਾਂ ਕੋਈ ਵੈੜ ਹੈ ਨਹੀਂ। ਜੇ ਕਿਸੇ ਨੂੰ ਹੈਗਾ ਯਾਰ ਫੈਟ ਚੰਗੀ ਆਵੇ, ਗਰਮੀ ਆ ਗਈ ਆ, ਡੱਬੀ ਦੇ ਮੁਕਾਬਲੇ ਗਰਮੀ ਘੱਟ ਮਨਾਵੇ, ਫੇਰ ਅਗਲਾ ਵੀਡੀਓ ਸਾਰੀ ਵੇਖ ਲਿਓ। ਚਾਰ ਜਾਨਵਰ, ਚਾਰੇ ਨਾਗੀ ਗਰਮੀ ਰਹਿਤ, ਚਾਰਾਂ ਦੇ ਦੁੱਧ ਮੱਝਾਂ ਵਰਗਾ, ਭਾਵੇਂ ਜਿਹੜੀ ਮਰਜ਼ੀ ਲੈ ਲਓ, ਸੀਲ ਸਾਊ ਸਾਰੀਆਂ ਹੀ ਫੁੱਲ ਆ।
ਬਾਕੀ ਆ ਢਿੱਲ ਢੁੱਲ ਕੱਢਣੀ ਆ ਨੇ ਬਈ ਆਪ।
ਆਹ ਸਾਰੀ ਵਲ ਢਿੱਲ ਕੱਢਣਾ, ਦਿਨ 4-5 ਲੈ ਜੂਗੀ, ਕਮਾਲਾ ਜਿਹਨੇ। ਇੱਕ ਨੰਬਰ ਤਿਆਰ ਹੀ ਮੰਨੋ, ਕੱਢ ਜੇ ਤੇ ਇੱਕ ਨੰਬਰ 2 ਦਿਨ ਕੱਢ ਜੇ, ਭਾਵੇਂ ਸੂਪੇ ਦਾ ਭਾਵੇਂ ਰਾਤ ਨੂੰ ਬੱਚਾ ਦੇ ਜੇ, ਕਿਉਂਕਿ ਉਹ ਤਿਆਰ ਆ। ਲੇਵਾ 2 ਨੰਬਰ ਦਾ ਵੀ ਪੂਰਾ, ਬਾਕੀ ਹਜੇ ਨੇ ਦਿਨ ਲੈ ਜਾਣੇ ਇਹਨੇ, 2-4 ਦਿਨ ਲੈ ਜੂਗੀ। ਬਾਕੀ ਇੰਨੀ ਕੁ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ, ਇਹ ਵੀ ਭਾਵੇਂ ਘੰਟੇ ਨੂੰ ਸੂਣ ਲੱਗ ਜੇ, ਇੰਨੀ ਕੁ ਢਿੱਲ ਤਾਂ ਕਰਮ ਵਾਲੀਆਂ ਕੱਢ ਦਿੰਦੀਆਂ। 13-14 ਕਿਲੋ ਦੁੱਧ ਵਾਲਾ ਤਾਂ ਹਵਾਨਾ ਹੁਣ ਇਸ ਟਾਈਮ ਹੀ ਤਿਆਰ ਆ, ਬਾਕੀ ਦਿਨ ਇਹ 2-4 ਲਊਗੀ। ਮੂੰਹ ਮੱਥੇ ਦੀ ਸੋਹਣੀ, ਕੱਦ ਮੇਰੇ ਹਿਸਾਬ ਨਾਲ 4 ਨਗ ਹੈ, ਦੂਜੇ ਤਿੰਨਾਂ ਨਗਾਂ ਨਾਲੋਂ 2 ਨੰਬਰ ਕੋਈ 2 ਉਂਗਲਾਂ ਤਾਂਹ ਦੀ ਜਾਂਦੀ ਆ।
ਫੁੱਲ ਕੱਦ ਦਾ ਵੀਰੇ ਨੂੰ ਕੋਈ ਛੋਟੀ ਜਰਸੀ ਨਾ ਮੰਨ ਕੇ ਆਵੇ, ਲੋਕਲ ਵੱਛੀ ਇੱਧਰਲੀ ਫੁੱਲ ਕੱਦ ਵਾਲੀ।
ਹਾਈਟ ਵੀ ਵੱਧ ਆ, 2 ਉਂਗਲਾਂ ਲੈਂਥ ਵੀ ਵੱਧ ਹੋਊ। 3 ਨੰਬਰ
ਇਹ ਵੀਰੇ ਜਰਸੀ ਆ ਇੱਧਰਲੀ ਹੈ, ਇਹ ਵੀ ਲੋਕਲ ਵੱਛੀ, ਦੂਜੇ ਸੂਏ ਰੀਜਨਲ ਸੂੰਦੀ ਆ ਬਾਈ, ਦਿਨ ਕੱਢਦੀ ਇਹ ਵੀ 3-4 ਜੀ।
ਦੁੱਧ ਵੱਧ,
ਦੁੱਧ ਵੀਰੇ ਇਹਦੇ ਵਿੱਚ ਆਜੂ 17-18 ਨਾਰਮਲੀ ਮੰਨ ਕੇ ਚੱਲ।
ਜਾਇਜ਼ ਜਿਹਾ ਮੁੱਲ।
ਇਹ ਵੀ ਦੇ ਦਾਂਗੇ 67,000 ਦੀ ਬਾਈ।
ਕੱਢ ਬਾਹਰ ਨੂੰ। 1 ਨੰਬਰ ਲੈ ਲਓ 67 ਦੀ ਮਾਨਤਾਨ ਹੋ ਜੂ, 2 ਨੰਬਰ ਦਾ 70 ਚੋਂ ਮਾਨਤਾਨ ਹੋ ਜੂ, 3 ਦਾ ਫੇਰ 67 ਚੋਂ ਮਾਨਤਾਨ ਹੋ ਜੂ।
ਦੁੱਧ 17-18 ਬਾਈ ਦੱਸਦਾ ਇੱਥੇ ਪਿਆ ਜੂ। ਵਹਿੜਾਂ ਸਾਰੀਆਂ ਹੀ ਚੰਗੀਆਂ, ਮੰਨ ਲਓ ਤੁਸੀਂ 12 ਕਿਲੋ ਦੁੱਧ ਵਾਲੀ ਮੱਝ ਮੰਨ ਲਓ, ਲੱਖ ਰੁਪਈਏ ਦੀ ਆਊਗੀ ਕੰਡੇ ਤੇ ਜੋਖ ਕੇ। ਤੇ ਇਹਦਾ 12 ਕਿਲੋ ਤਾਂ ਇਹਨਾਂ ਨੇ ਇਕੱਲੇ ਪੱਠਿਆਂ ਤੇ ਹੀ ਦੇ ਦੇਣਾ, ਪਰ ਦੁੱਧ ਵੱਧ ਦੇਣਗੀਆਂ। ਮੈਂ ਵੈਸੇ ਉਦਾਹਰਨ ਦੇ ਤੌਰ ਤੇ ਹੀ ਕਿਹਾ। ਦੁੱਧ ਵੀਰ ਕਹਿੰਦਾ 17-18 ਪਿਆ ਜੂਗੀ, ਤੇ ਮੈਂ ਤਾਂ ਉਦਾਂ ਦੱਸਿਆ 12 ਕਿਲੋ ਦੁੱਧ ਵਾਲੀ ਮੱਝ ਆਊਗੀ ਲੱਖ ਰੁਪਈਏ ਦੇ ਘਰਾਂ 'ਚ। ਰੋਕ ਲਾ ਜਸ਼ਨ, ਦਿਨ ਲੈ ਜੂ ਇਹ ਵੀ 3-4, ਦੋ ਹੀ ਦਿਨੀ ਵੀ ਸੂ ਸਕਦੀ ਆ, ਤਿੰਨੀ ਦਿਨੀ ਵੀ ਸੂ ਸਕਦੀ ਆ, ਤੇ ਕੋਈ ਚਾਰ ਵੀ ਲੈ ਸਕਦੀ ਆ। ਮੋਟਾ ਮੋਟਾ ਥਾਣ ਆ, ਬੂਥੀ ਬਾਥੀ ਸੋਹਣੀ ਆ, ਬੁੱਧੀ ਵਾਲੀ ਵੱਛੀ। 67 ਚੋਂ ਮਾਣ ਤਾਣ ਹੋ ਜੂ। ਗਰਮੀ ਰਹਿਤ ਜਾਨਵਰ, ਇੱਕ ਲੈ ਲਓ ਤਾਂ ਵੀ ਕੋਈ ਆਏ ਗਏ ਦਾ ਕਿਰਾਏ ਭਾੜੇ ਜੋਗਾ ਮਾਣ ਤਾਣ ਹੋ ਜੂ, ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ, ਤਿੱਖੜੀ ਚ ਤਾਂ ਫਿਰ ਪੂਰਾ ਜ਼ਿਆਦਾ ਹੀ ਹੋ ਜੂਗਾ। ਕਮਾਲਾ ਜਸ਼ਨ, ਸੀਲ ਸਾਊ ਸਾਰੀਆਂ, ਗਰਮੀ ਰਹਿਤ ਚਾਰ ਵਹਿੜਾਂ, ਤਿੰਨ ਦੂਜਾ ਦੂਜਾ ਸੂਆ ਰੀਜਨਲ ਹੈਗੀ। ਇੱਕ ਨੰਬਰ ਵੀ ਦੂਜਾ ਸੂਆ, ਤੁਹਾਨੂੰ ਵੀ ਪਤਾ ਕਈ ਵਹਿੜ ਖੀਰੀ ਵੀ ਸੂ ਪੈਂਦੀ ਆ, ਕਈ ਵਹਿੜ ਸਵੰਨੀ ਹੋ ਕੇ ਸੂੰਦੀ ਆ, ਸਵੰਨੀ ਮਤਲਬ ਜਵਾਨ ਹੋ ਕੇ ਸੂੰਦੀ ਆ, ਕੰਨੀਆਂ ਕੁੰਨੀਆਂ ਸਾਰੀਆਂ ਚੱਕ ਕੇ ਸੂੰਦੀ ਆ। ਫਿਰ ਉੱਥੇ ਹੁਣ ਸੂਏ ਦੋਵਾਂ ਸੂਆਂ ਦਾ ਤਾਂ ਉੱਥੇ ਹੀ ਫਰਕ ਪੈ ਜਾਂਦਾ ਜਾਨਵਰ ਦਾ। ਇੱਕ ਜਾਨਵਰ ਖੀਰਾ ਸੂਇਆ, ਇੱਕ ਜਾਨਵਰ ਵੱਡਾ ਹੋ ਕੇ ਛੇ ਦੰਦ ਕਰ ਕੰਨੀਆਂ ਚੱਕ ਕੇ ਵੀ ਸੂੰਦਾ ਇੱਕ ਜਾਨਵਰ। ਤੇ ਬਾਕੀ ਦੂਜਾ ਨਹੀਂ ਤੀਜਾ ਹੋਊ। ਦੁੱਧ ਇਹਨੇ ਪਿਆ ਦੇਣਾ 18-20 ਕਿਲੋ, ਪਰ ਜਾਨ ਨਜਾਇਜ਼ ਹੀ ਬਹੁਤ ਆ। ਥਣ ਇਹਦੇ ਵੀ ਚੰਗੇ ਆ, ਦੁੱਧ ਇਹ ਵੀ 17-18 ਕਿਲੋ ਪੈ ਜੂ। ਲਾਸਟ ਤੇ ਆ ਜਾਣੇ।
ਇਹ ਵੀ ਦੂਜੇ ਸੂਏ ਸੂੰਦੀ ਬਈ ਰੀਜਨਲ ਵੈੜ, ਦਿਨ ਕੱਢਦੀ 4-5 ਇਹ ਵੀ ਬਈ। ਦੁੱਧ ਚ ਵਾਜੂ 17-18 ਨਾਰਮਲੀ ਵੀ, ਵਜਨ ਵੁਜਨ ਇਹਦਾ ਵੀ ਬਹੁਤ ਜ਼ਿਆਦਾ ਆ।
ਦੁੱਧ ਜਾਇਜ਼ ਜਿਹਾ ਮੁੱਲ ਖਿੱਚ ਕੇ ਜੇ ਜਮਾ।
ਖਿੱਚ ਕੇ ਅੱਜ 62 ਚ ਮਾਣ ਤਾਨ ਕਰ ਦਾਂਗੇ ਬਈ।
62 ਚ ਮਾਣ ਤਾਣ ਹੋ ਜੂ, 16-17 ਕਿਲੋ ਦੁੱਧ, 15 ਤੋਂ ਬਾਹਰ ਵਾਲੀਆਂ ਹੀ ਆ ਸਾਰੀਆਂ। ਬਾਕੀ ਅੱਗੇ ਤੁਹਾਡੀ ਸੇਵਾ, 20 ਚ ਆਉਣਾ।
ਹਾਂ, ਅਗਲਾ ਦਾਣਾ ਵੱਧ ਪਾ ਲੂ 20 ਵੀ ਚਵਾ ਜਾਣਗੇ, ਜੇ ਘੱਟ ਪਾ ਲੂ 15 ਤੇ ਵੀ ਰਹਿਣਗੇ, ਵੱਡੀ ਗੱਲ ਹੈ।
ਦੋਸਤੋ ਨਾਰਮਲ 15 ਆਰਾਮ ਨਾਲ ਪਿਆ ਦੇਣਾ ਚਾਰਾਂ ਵਹਿੜਾਂ ਨੇ, ਹੋ ਸਕਦਾ ਵੱਧ ਦਾਣਾ ਪਾ ਲਓਗੇ ਤੇ 20 ਕਿਲੋ ਪਿਆ ਜਾਣਾ। ਇਹ ਤੁਹਾਨੂੰ ਵੀ ਪਤਾ, ਜੇ ਦਾਣਾ ਪਾਵਾਂਗੇ ਆਪਾਂ ਇੱਕ ਦਿਨ ਸਵੇਰ ਸ਼ਾਮ ਦਾਣਾ ਬੰਦ ਕਰਕੇ ਵੇਖ ਲਓ, ਅਗਲੇ ਦਿਨ ਨੂੰ ਜਾਨਵਰ ਦੁੱਧ ਘਟ ਜਾਂਦਾ। ਤੇ ਜੇ ਵੱਧ ਪਾ ਲਓਗੇ ਤੇ ਫਿਰ ਆਪੇ ਹੀ ਵੱਧ ਜਾਣਾ। ਤੇ ਉਹ ਤੁਹਾਨੂੰ ਵੀ ਪਤਾ ਦੁੱਧ ਨਾਲ ਹੀ, ਦੁੱਧ ਵਾਲੇ ਜਾਨਵਰ ਨੇ ਦਾਣੇ ਨਾਲ ਹੀ ਦੁੱਧ ਦੇਣਾ। ਵਲ ਢਿੱਲਾਂ ਬਹੁਤ ਪਈਆਂ, ਝੋਲ ਵਾਲੀ ਵੱਛੀ, ਲੇਵਾ ਲਾਊ ਬਹੁਤ। ਇਹ ਵੀ ਇੱਕ ਨੰਬਰ ਵਹਿੜ ਵਾਂਗੂ ਗੋਲ ਮਟੋਲ ਆ। ਅੱਜ ਦਾ ਮੁੱਲ 62 ਆ। ਸਾਰੀ ਵਲ ਢਿੱਲ ਕੱਢ ਕੇ ਸੂ ਕਮਾਲਾ। 62 ਚੋਂ ਮਾਣ ਤਾਣ ਹੋ ਜੂ। ਚਮਕ ਚੁਮਕ ਪਿੰਡ 'ਚ ਪੂਰੀ ਆ, ਜਾਂ ਤਾਂ ਇੱਕ ਨੰਬਰ ਪੂਰੀ ਰਾਜੀ ਆ ਤੇ ਚਾਰ ਨੰਬਰ ਵੀ ਰਾਜੀ ਆ। ਦੂਜੀਆਂ ਵਹਿੜਾਂ 2 ਨੰਬਰ, 3 ਨੰਬਰ ਉਹ ਵੀ ਰਾਜੀ ਆ, ਪਰ ਇਹਨਾਂ ਦਾ ਫੁੱਲ ਹੀ ਵਜਨ ਆ, ਵੱਡੇ ਵੱਡੇ ਢਿੱਡ ਆ ਤੇ ਵਜਨ ਵੀ ਬਹੁਤ ਆ। ਤੇ ਉਹ ਫਿਰ ਜਿਹੜੇ ਘਰੋਂ ਆਈਆਂ ਹੋਣਗੀਆਂ, ਵਧੀਆ ਅਗਲਾ ਪੱਠੇ ਡੱਠੇ ਪਾਉਂਦਾ, ਉਹ ਦਾਣਾ ਭੁੱਕਦਾ ਉਹ ਵਧੀਆ, ਤੇ ਆਪੇ ਢਿੱਡ ਜੇ ਨਾ ਪੱਠੇ ਅਗਲਾ ਪਾਉਂਦਾ ਫੇਰ ਕਾਹਦੇ ਹੋਣੇ ਸੀ? ਖਾਧਾ ਪੀਤਾ ਇਹਨਾਂ ਨੇ ਤਾਂ ਹੀ ਇੰਨਾ ਵਜਨ ਆ, ਪਰ ਮੁੱਲ ਜਾਇਜ਼ ਹੀ ਆ।
ਆ ਤੁਸੀਂ ਵਲ ਢਿੱਲਾਂ ਦੁਬਾਰਾ ਵੇਖ ਲਓ, ਬਹੁਤ ਪਈਆਂ, ਹਵਾ ਨਾਲ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ ਹਜੇ। ਦਿਨ ਲੈ ਜਾਣੇ 4-5।
ਬਈ ਢਿੱਲਾਂ ਕੱਢੀਆਂ ਬਈ।
ਇਹ ਲੈ ਜੂ 4-5 ਦਿਨ ਆਰਾਮ ਨਾਲ ਹੀ। ਅੱਜ ਦੀ ਵੀਡੀਓ ਦੇ ਵਿੱਚ 4 ਜਾਨਵਰ ਜਾਇਜ਼ ਜੀ ਕੀਮਤ ਦੇ, ਚਾਰੇ ਗਰਮੀ ਰਹਿਤ। ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਆ, ਜੇ ਕਿਸੇ ਨੇ ਕਾਲੇ ਥਣਾਂ ਵਾਲੀ ਲੈਣੀ, ਕਾਲੇ ਥਣਾਂ ਵਾਲੀ ਵੀ ਹੈਗੀ ਆ, ਤਿੰਨ ਗੁਲਾਬੀ ਥਣਾਂ ਵਾਲੀਆਂ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ। ਆਹ ਵੈੜ ਦੋ ਪਰਲੀਆਂ ਦੋ ਵੈੜਾਂ ਖੜਾ ਲਓ ਤੇ ਇਹਦਾ ਕੱਲੀ ਦਾ ਵਜਨ ਹੋਣਾ ਉਹ, ਪਰ ਮੁੱਲ ਨਹੀਂਗਾ ਦੋਵਾਂ ਜਿੰਨਾ। ਮੁੱਲ ਉਹਦਾ ਵੀ 67 ਆ, ਇਹਦਾ ਵੀ 67 ਆ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।